ਦੇਖੋ ਜਮਾਂ ਹੀ ਨਹੀਂ, ਕੁਛ ਵੀ ਨਹੀਂ ਦਿੰਦਾ, ਧੁੰਦ 'ਚ ਸੜਕ ਹੈਗੀ ਇਹ ਦੇਖੋ। ਵੀ ਜੇ ਕਿਸੇ ਵੀਰ ਨੇ ਜਾਣਾ ਹੈ ਤਾਂ ਮਾੜਾ ਮੋਟਾ ਧੁੰਦ ਜਦੋਂ ਕਿਤੇ ਵੀ ਕੋਈ ਕੰਮ ਆਪਦਾ ਕਰਨਾ ਹੈ ਤਾਂ ਧੁੰਦ ਲਹੀ ਤੋਂ ਜਾਇਆ ਕਰੋ। ਦੇਖੋ ਉੱਧਰੋਂ ਸ਼ਾਮ ਦੇ ਟਾਈਮ 'ਚ ਵੀ ਜਲਦੀ, ਸਵੇਰੇ ਤਾਂ ਦੇਖੋ ਜਮੀ ਕੁਛ ਨਹੀਂ ਦਿੰਦਾ ਹੈਗਾ। ਤੇ ਹਾਲੇ ਬੱਚਿਆਂ ਦੇ ਵੀ ਸਕੂਲ ਲੱਗੀ ਜਾਂਦੇ ਨੇਗੇ, ਹੁਣ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ, ਬਹੁਤ ਔਖਾ। ਆਪਣੇ ਬੱਚਿਆਂ ਦਾ ਤਾਂ ਦਸ ਵਜੇ ਸਕੂਲ ਲੱਗਣ ਲੱਗ ਗਿਆ। ਕਈ ਬੱਸਾਂ ਹੁਣ ਨਾ ਜਿਵੇਂ ਹੁਣ ਲੰਘੀਆਂ ਨੇ, ਇਸ ਟਾਈਮ ਹੀ ਸਕੂਲ ਲੱਗਦਾ ਹੈਗਾ। ਦੇਖੋ ਹੁਣ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ, ਇੰਨੀ ਧੁੰਦ 'ਚ ਜਮਾਂ ਕੁਛ ਵੀ ਨਹੀਂ ਦਿੰਦਾ ਹੈਗਾ। ਤੇ ਜਿਵੇਂ ਸਭਾ ਦੇ ਦਿਨ ਚੱਲਦੇ ਨੇਗੇ, ਕਈ ਵੀਰ ਹੁਣ ਦੇਖੋ ਫਤਿਹਗੜ੍ਹ ਸਾਹਿਬ ਜਾਣਗੇ, ਉੱਥੇ ਹੁੱਲੜਬਾਜੀ ਵੀਰੇ ਨਾ ਕਰੋ। ਦੇਖੋ ਕਿੰਨੇ ਹਨਾ ਪਰਮਾਤਮਾ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਖਾਤਰ ਸਾਰਾ ਪਰਿਵਾਰ ਵਾਰਿਆ ਹੈਗਾ। ਦੇਖੋ ਕਿਸ ਵਿਸ਼ੇ ਤੇ ਮਾੜਾ ਜਿਹਾ ਉਹ ਸੋਚ ਕੇ ਜਾਵੇ ਵੀ ਉਹ ਚੀਜ਼ਾਂ ਨੂੰ ਆਪਾਂ ਯਾਦ ਕਰੋ ਤੇ ਉਹਨਾਂ ਤੇ ਅਮਲ ਵੀ ਕਰੋ ਵੀ ਕਿੰਨਾ ਸਿੱਖੀ ਲਈ ਉਹਨਾਂ ਨੇ ਸਾਰਾ ਪਰਿਵਾਰ ਵਾਰਤਾ। ਤੇ ਆਪਾਂ ਉੱਥੇ ਹੁੱਲੜਬਾਜੀ ਕਰਦੇ ਹਾਂ, ਟਰੈਕਟਰਾਂ ਦੀਆਂ ਰੇਸਾਂ ਦਿੰਦੇ ਨੇਗੇ ਹਨਾ, ਫਿਰ ਕਈ ਵਾਰ ਕੋਈ ਨਫਾ ਨੁਕਸਾਨ ਹੋ ਜਾਂਦਾ, ਫਿਰ ਆਪਾਂ ਪਛਤਾਉਣੇ ਆਗੇ ਟਾਈਮ ਨੂੰ। ਤੇ ਤਾਂ ਕਰਕੇ ਵੀ ਵੀਰੇ ਜਿਹੜਾ ਵੀ ਕੋਈ ਵੀਰ ਜਾਂਦੇ ਹੋ, ਬੇਨਤੀ ਹੋਈ ਹੈਗੀ ਹੁੱਲੜਬਾਜੀ ਨਾ ਕਰੋ। ਦੇਖੋ ਮੋਟਰਸਾਈਕਲ ਦੀ ਲਾਈਟ ਜਮੀ ਨਹੀਂ ਦੀਂਦੀ ਹੈਗੀ। ਤੇ ਆਪਣੀ ਵਾਲੀ ਸਕੂਟਰੀ ਵੀ ਦੁੱਧ ਪਾ ਕੇ ਆਏ ਆਂਗੇ। ਤੇ ਜਿਵੇਂ ਹੁਣ ਛੋਟੇ ਛੋਟੇ ਬੱਚੇ ਨੇ ਇਹ ਸੇਵਾ ਕਰਦੇ ਨੇ, ਕਿੰਨਾ ਵਧੀਆ ਲੱਗਦਾ ਜੀ ਦੇਖੋ ਹਨਾ। ਉਹ ਵੀ ਆਪਾਂ ਦੇਖ ਆਪਣੇ ਬੱਚਿਆਂ ਨੂੰ ਇੱਕ ਸਕੂਲ ਭੇਜਣ ਲਈ ਵੀ ਐਂ ਹੁੰਦਾ ਹੈਗਾ ਵੀ ਦੇਖੋ ਹਨਾ ਬੱਸਾਂ ਨੇ, ਧੁੰਦ ਹੈਗੀ। ਤੇ ਧੰਨ ਹੈ ਉਹ ਪਿਤਾ, ਦਸ਼ਮੇਸ਼ ਪਿਤਾ ਦੀ ਕੁਰਬਾਨੀਆਂ ਦੇਖੋ, ਇੱਕ ਇੰਨੀ ਛੋਟੀ ਉਮਰ ਦੇ ਬੱਚੇ ਤੇ ਆਪਦੇ ਦੇਸ਼ ਕੌਮ ਲਈ ਨਾ ਹਨਾ ਵਾਰ ਤੇ ਆਪਦੀ ਸਿੱਖੀ ਲਈ। ਤੇ ਆਪਾਂ ਨੂੰ ਹੁਣ ਉਹ ਚੀਜ਼ਾਂ ਤੇ ਅਮਲ ਕਰਨਾ ਚਾਹੀਦਾ। ਦੇਖੋ ਧੁੰਦ ਬਹੁਤ ਜ਼ਿਆਦਾ ਹੈ ਤੇ ਆਪਾਂ ਤਾਂ ਬੇਨਤੀ ਕਰ ਸਕਦੇ ਹਾਂ, ਅੱਗੇ ਮਰਜ਼ੀ ਹਨਾ ਆਪੋ ਆਪਣੀ ਕਰਨੀ ਹੈ ਜੀ ਹਰ ਇੱਕ ਨੇ। ਤੇ ਵੀ ਹੁੱਲੜਬਾਜੀ ਕਰਕੇ ਨਾ ਜਾਓ। ਦੇਖੋ ਇੰਨੀ ਜ਼ਿਆਦਾ ਧੁੰਦ ਹੈ, ਕਹਿਰ ਦੀ ਠੰਡ ਪਈ ਜਾਂਦੀ ਹੈ। ਦੇਖੋ ਹੁਣ ਨਾ ਵਿਚਾਰੇ ਜਿਨ੍ਹਾਂ ਨੇ ਡਿਊਟੀਆਂ ਤੇ ਜਾਣਾ ਹੈਗਾ, ਉਹ ਐ ਧੁੰਦ 'ਚ ਮੋਟਰਸਾਈਕਲਾਂ ਤੇ ਜਾਂਦੇ ਨੇ ਵਿਚਾਰੇ, ਬਹੁਤ ਔਖਾ ਹੈਗਾ। ਤੇ ਜਮੀ ਨਹੀਂ ਦਿਸਦੇ ਹੈਗੇ, ਦੂਰੋਂ ਨੇੜੇ ਆ ਕੇ ਪਤਾ ਲੱਗਦਾ ਵੀ ਮੋਟਰਸਾਈਕਲ ਆ ਗਈ, ਇੰਨੀ ਜ਼ਿਆਦਾ ਧੁੰਦ ਹੈ। ਦੇਖੋ ਇੱਥੇ ਮੋਟਰ ਹੈ ਨੇੜੇ, ਉਹ ਵੀ ਨਹੀਂ ਦੀਂਦੀ ਆਪਾਂ ਨੂੰ, ਬਸ ਇੰਨੀ ਕੁ ਦੂਰੀ ਤੇ ਇੱਕ ਆ ਸੜਕ ਦੀ ਇੱਕ ਫਾਸਲੇ ਨਾਲ ਆ ਦਰਖਤ ਦੀਂਦੇ ਨੇ, ਇੰਨਾ ਧੁੰਦ ਹੈ। ਤੇ ਆਪਾਂ ਪਿਲਾਉਂਦੇ ਸੀ ਪਾਣੀ, ਮੈਂ ਮੋਟਰ ਛੱਡੀ ਬੈਠੀ ਸੀਗੀ, ਨਾਲੇ ਪਾਣੀ ਨਿੱਘਾ ਨਿੱਘਾ ਪਿਆ ਦਿੰਦੇ ਆ। ਆ ਗਈ। ਤੇ ਮੈਂ ਕਿਹਾ ਥੋੜਾ ਜਿਹਾ ਬਾਹਰਲਾ ਦੇਖੋ, ਹਵਾ ਵੀ ਇੰਨੀ ਤੇਜ਼ ਚੱਲਦੀ ਹੈ ਨਾ, ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਆਪਾਂ ਸਵੇਰੇ ਨਿੱਘਾ ਪਾਣੀ ਪਿਲਾ ਦਿੰਦੇ ਹਾਂ।
ਬਹੁਤ ਧੁੰਦ ਆ, ਕੁਝ ਨਹੀਂ ਦੀਂਹਦਾ, ਬੋਲਦੇ ਸੁਣਦੇ ਆ ਇੱਕ, ਧੁੰਦ ਬਹੁਤ ਜ਼ਿਆਦਾ ਹੈ। ਤੇ ਵੀਰਾਂ ਨੂੰ ਹੀ ਬੇਨਤੀ ਹੈ ਵੀ ਵੀਰੇ ਜਿਹੜੇ ਵੀ ਕੋਈ ਨਾਲ ਦੇ ਹੋਣ, ਟਰੈਕਟਰਾਂ ਤੇ ਨਾ ਰੇਸਾਂ ਦੇ ਕੇ ਚਲਾਇਓ। ਤੇ ਬਾਕੀ ਕਿੰਨੇ ਐਕਸੀਡੈਂਟ ਹੋਈ ਜਾਂਦੇ ਨੇਗੇ ਹਨਾ। ਅੱਜ ਫੇਰ ਸਵੇਰੇ ਸਵੇਰੇ ਦੇਖਿਆ ਦੋ ਸੌ ਦੇ ਤਕਰੀਬਨ ਬਾ ਗੱਡੀਆਂ ਟਰੱਕ ਇੱਕ ਦੂਜੇ ਵਿੱਚ ਇੱਕ ਜਿਹਾ ਹੈ, ਬਹੁਤ ਬੁਰੀ ਹਾਲਤ ਹੈ, ਹਾਥੀ ਇਕੱਲਾ ਦਿਸਦਾ ਹੈਗਾ। ਜੇ ਕਿਸੇ ਭੈਣ ਭਰਾ ਨੇ ਦੇਖਿਆ ਹੋਵੇ ਬਹੁਤ ਬੁਰੀ ਹਾਲਤ ਹੈ ਵੀ। ਦੇਖੋ ਆਪਦਾ ਹਨਾ, ਜਦੋਂ ਤੋਂ ਧੁੰਦ ਲਹਿ ਜੇ ਉਦੋਂ ਕੰਮ ਕਰ, ਲੇਟ ਕਰ ਲਓ, ਦੋ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਹੈਗੀ, ਇੱਕ ਵਾਰੀ ਹੀ ਮਿਲਦੀ ਹੈ ਜ਼ਿੰਦਗੀ। ਤੇ ਅਣਸਰਦੇ ਨੂੰ ਜਾਓ ਜੀ ਜੇ ਜਾਣਾ ਵੀ ਹੈ ਕਿਤੇ। ਆਪਣੇ ਪਸ਼ੂ ਨਾ ਐ ਦੋ ਕੁ ਵਾਰ ਰਹਿ ਜਾਂਦੇ ਨੇਗੇ, ਇੱਧਰੋਂ ਕੱਢਦੇ ਹੁੰਦੇ ਆਪਾਂ। ਹਾਲੇ ਆਪਣਾ ਥੋੜ੍ਹਾ ਜਿਹਾ ਗੋਹਾ ਵੀ ਸਿੱਟਣਾ ਪਿਆ ਅੱਜ, ਸਾਰੇ ਕੰਮ ਤਕਰੀਬਨ ਪਏ ਨਹੀਂ। ਆਹ ਦੇਖੋ, ਤੇ ਬਾਕੀ ਉਰੇ ਘੱਟ ਹਵਾ ਲੱਗਦੀ ਹੈਗੀ ਤੇ ਆਪਾਂ ਪਾਣੀ ਪਿਆਉਣੇ ਆ। ਤੇ ਬਸ ਮਾਂ ਢੋਲਾ ਭਰ ਲੈਣੇ ਆ ਨਿੱਘੇ ਪਾਣੀ ਦਾ, ਇਹ ਚੱਕੀ ਜਾਂਦੇ ਨੇ ਗੋਹਾ ਬਸ ਜਿਹੜਾ ਰਹਿੰਦਾ ਹੈਗਾ। ਆਹ ਧਾਰਾਂ ਧੂਰਾਂ ਆਪਾਂ ਕੱਢਤੀਆਂ, ਅੱਠ ਵੱਜਣ ਵਾਲੇ ਨੇ, ਅੱਠ ਵੱਜ ਗਏ ਤੇ ਆਪਾਂ ਹੁਣ ਇਹਨਾਂ ਨੂੰ ਪਾਣੀ ਪਿਆ ਦਿੰਦੇ ਹਾਂ। ਨਿੱਘਾ ਨਿੱਘਾ ਪਾਣੀ ਵਧੀਆ ਪੀ ਲੈਂਦੀਆਂ ਨੇ ਖੁੱਲ੍ਹ ਕੇ। ਤੇ ਇਹ ਪਾਈ ਜਾਂਦੇ ਨੇ ਗੋਹਾ। ਬਾਲਟੀ ਬੱਠਾ ਹੀ ਤਾਂ ਬਾਲਟੀ ਲਿਆਵਾਂ ਚੱਕ ਕੇ, ਮੈਂ ਪਿਆਉਣੀ ਆ ਪਾਣੀ, ਰਿੰਗੀ ਜਾਂਦੀਆਂ ਨੇ ਇਹ ਵੀ, ਨਿੱਘਾ ਨਿੱਘਾ ਪਾਣੀ ਪੀ ਲੈਂਦੇ ਆ। ਫਿਰ ਐਂ ਹੁੰਦਾ ਹੈਗਾ ਵੀ ਇੱਧਰੋਂ ਪਸ਼ੂਆਂ ਦਾ ਕੰਮ ਨਾ ਕੰਪਲੀਟ ਹੋ ਜਾਂਦਾ ਹੈਗਾ। ਤੇ ਅੱਜ ਆਪਾਂ ਨਾ ਹਾਏ ਲੱਸੀ ਵਗੈਰਾ ਹੁਣ ਨਹੀਂ ਧਰਦੇ, ਠੰਡ ਹੈਗੀ ਪਸ਼ੂਆਂ ਨੂੰ। ਗੰਢੇ ਵੀ ਹਰੇ ਹੋ ਗਏ ਦੇਖੋ। ਆਪਣੇ ਆਪ ਦੁੱਧ ਵਾਲੇ ਭਾਂਡੇ ਵੀ ਧੋਣ ਵਾਲੇ ਪਏ ਨੇ, ਕੇਨ ਵਗੈਰਾ ਨਿੱਘੇ ਪਾਣੀ ਨਾਲ ਧੋਈ ਦੇਵਾਂਗੇ। ਦੇਖੋ ਆ ਬੈਠੀਆਂ ਨੇ ਵਿਚਾਰੀਆਂ ਇਹ ਵੀ, ਠੰਡ ਹੈਗੀ, ਐ ਨਹੀਂ ਪਤਾ ਜਾਂ ਨਾ ਘਟੀ ਤਾਂ ਅੰਦਰ ਹੀ ਕਰਨੀਆਂ ਪੈ ਜਾਣ ਇਹ ਵੀ ਹਨਾ। ਤੇ ਬਾਕੀ ਹੁਣ ਆਪਣੇ ਦੋ ਮੱਝਾਂ, ਇਹ ਇੱਕ ਹੋ ਵਾਲੀ ਗ੍ਰੇਡਡ, ਤਿੰਨੇ ਸੂਣ ਵਾਲੀਆਂ ਨੇ, ਅਗਲੇ ਮਹੀਨੇ 'ਚ ਇੱਕ ਇੱਕ ਮਹੀਨਾ ਰਹਿ ਗਿਆ ਇਹਨਾਂ ਦਾ ਹਨਾ।
ਹੂੰ।
ਠੰਡ 'ਚ ਤਾਂ ਪਸ਼ੂਆਂ ਦਾ ਵੀ ਔਖਾ ਹੋ ਜਾਂਦਾ ਹੈਗਾ। ਆਪਾਂ ਨਾ ਇਸ ਤਰ੍ਹਾਂ ਸੁੱਕ ਖੰਡਿਆ ਕੇ ਰੱਖਦੇ ਹਾਂ ਜੀ ਪੂਰੀ, ਕੱਟੂਆਂ ਹੇਠਾਂ ਵੀ, ਮੱਝਾਂ ਹੇਠਾਂ ਮੈਟਾਂ ਤੇ ਵੀ ਸੁੱਟ ਕੇ ਰੱਖ ਦਿਆਂਗੇ। ਠੰਡ ਹੈਗੀ ਤੇ ਆਪਾਂ ਪਿਲਾਉਣੇ ਆ ਪਾਣੀ। ਪਲੀਤੀ ਜਾਂਦੀਆਂ ਨੇਗੀਆਂ, ਇਹਨਾਂ ਨੂੰ ਵੀ ਤੇਹ ਲੱਗੀ ਆ ਹਨਾ। ਮੈਂ ਕਿਹਾ ਧੰਨ ਹੈ ਪਰਮਾਤਮਾ ਨਾ ਦਸ਼ਮੇਸ਼ ਪਿਤਾ ਜੀ ਜਿਹੜੇ ਇਹੋ ਜਿਹੀ ਠੰਡ 'ਚ ਆਪਾਂ ਨਿਕਲਣਾ ਅਗਲਾ ਹਨਾ, ਜੁੱਬੜਾ ਚੋਂ ਵੀ ਨਿਕਲ, ਚੂਹੀ ਕਿੱਥੋਂ ਆ ਗਈ, ਹੋ ਜਾਂਦੀ ਭੱਜੀ।
ਬਾਰਾਂ।
ਹਾਂ ਬਾਹਰੋਂ ਆਈਆਂ ਨੇ ਹਨਾ ਇਹ। ਤੇ ਧੰਨ ਹੈ ਮੈਂ ਕਿਹਾ ਉਹ ਵਿਚਾਰੇ ਹਨਾ ਇਹ ਠੰਡ 'ਚ ਦੇਖ ਲੈ ਛੋਟੇ ਛੋਟੇ ਬੱਚੇ ਹਨਾ।
ਹੋਰ ਪੁੱਤ ਹੋ ਗਿਆ।
ਮਾਂ ਜਿਹੜਾ ਕੋਈ ਜਾਂਦਾ ਹੁੱਲੜਬਾਜੀ ਨਾ ਕਰੋ, ਬੇਨਤੀ ਹੋਈ ਆਪਣੀ ਤਾਂ, ਅੱਗੇ ਤਾਂ ਅਗਲੇ ਨੇ ਆਪਦੀ ਮਰਜ਼ੀ ਕਰਨੀ ਹੈ ਹਨਾ।
ਨਾਮ ਸਿਮਰਨ ਕਰੋ ਭਾਈ।
ਆਹ ਸੜਕ ਤੇ ਕੁਝ ਨਹੀਂ ਦੀਂਹਦਾ ਹੈਗਾ।
ਇੱਕ ਬੈ ਆਪਦਾ ਪ੍ਰਮਾਤਮਾ ਦਾ ਨਾਮ ਲਈ ਚੱਲੋ ਜੀ, ਉਹੀ ਉਹ ਹੈ। ਧੰਨ ਆ ਉਹ ਵਿਚਾਰੇ ਜਿਹੜੇ ਨੇ ਆਪਣੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ। ਅਸਲ ਤਾਂ ਉਹਨਾਂ ਦੇ ਅਮਲ ਕਰਨਾ ਚਾਹੀਦਾ ਹੈਗਾ, ਨਸ਼ਿਆਂ ਤੋਂ ਦੂਰ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹੀ ਹੈ, ਕੇਸ ਰੱਖੋ ਹਨਾ, ਇਹਨਾਂ ਚੀਜ਼ਾਂ ਤੇ ਅਮਲ ਕਰਨ, ਨਾ ਕਿ ਟਰੈਕਟਰ ਭਜਾਉਣ। ਆਪਾਂ ਪਾਣੀ ਪਿਆਉਣ ਲੱਗ ਗਏ, ਤੂੰ ਹੀ ਪੀ ਲੈਣਾ ਭਰਾੜਾ। ਉਹ ਕਿੱਥੋਂ ਵੇਖ ਨਿੱਘਾ ਨਿੱਘਾ ਪਾਣੀ ਨਾ ਰੱਜ ਕੇ ਪੀ ਲੈਂਦੀਆਂ ਨੇਗੀਆਂ, ਫਿਰ ਬੈਠ ਜਾਂਦੀਆਂ ਨੇਗੀਆਂ। ਵਧੀਆ। ਇੱਕ ਗੱਠਾ ਜਾਂ ਹੋਰ ਲੈ ਕੇ ਆਉਣ ਵਾਲਾ ਉਧਰ ਇੱਥੇ ਨਹੀਂ ਮੈਂ ਭਰਦਾ, ਮੈਂ ਲੈ ਕੇ ਆਵਾਂ ਗੱਠਾ ਹੋਰ ਇੱਕ। ਸਾਰਾ ਮਹੀਨਾ ਵਿਚਾਰਿਆਂ ਨੇ ਇੱਕ ਮਹੀਨੇ 'ਚ ਦੇਖ ਲੈ ਸਾਰਾ ਪਰਿਵਾਰ ਵਾਰਤਾ ਹਨਾ। ਹੈ
ਹੂੰ।
ਮੈਂ ਧੰਨ ਹੈ ਗੁਰੂ ਪਾਤਸ਼ਾਹ, ਮੈਂ ਕਿਹਾ ਮਹੀਨੇ 'ਚ ਹੀ ਸਾਰਾ ਪਰਿਵਾਰ ਵਾਰਿਆ ਗਿਆ।
ਉਹਨਾਂ ਨੂੰ ਪੈਸੇ ਦਾ ਮੋਹ ਨਹੀਂ ਸੀ ਹੈਗਾ।
ਹਾਂ,
ਹੁਣ ਤਾਂ ਲੋਕ ਜ਼ਮੀਨਾਂ ਪਿੱਛੇ।
ਹੁਣ ਦੁਨੀਆ ਪੈਸੇ ਖਾਤਰ ਉਹ ਕਰਦੀ ਹੈ। ਹਟ ਜਾ, ਮੈਂ ਕਿਹਾ ਇੱਕ ਮਿੰਟ ਹਟ ਜਾ, ਪਾਉਣੀ ਇੱਧਰ ਚੱਲ। ਕਾਲੀਆਂ ਹੋਈਆਂ ਪਈਆਂ ਨੇ ਪਾਣੀ ਨੂੰ, ਠੰਡਾ ਪਾਣੀ ਤਾਂ ਬਹੁਤ ਮੈਂ ਨਿੱਘਾ ਕੱਢ ਕੇ ਪਿਆਉਣਾ ਪਾਣੀ, ਨਿੱਘਾ ਹੀ ਪਿਆਵੇ ਮੈਂ ਤਾਂ ਠੰਡ ਹੀ ਬਹੁਤ ਹੈ। ਆ ਕੱਟ ਦੇ, ਤੈਨੂੰ ਵੀ ਪਾਉਣੀ ਆ, ਫੜ ਜਾ। ਮੁੜ ਕੇ ਆਇਆ ਫਿਰ ਆਪਣੇ ਵੀ ਪੀ ਲਾਂਗੇ ਨੇ ਇੱਕ ਟਾਈਮ।